ਪਿੰਡ ਸੰਗੋਵਾਲ ਔਰ ਪਿੰਡ ਸੰਗੋਵਾਲ ਦੇ ਨਜ਼ਦੀਕ ਪਿੰਡ ਸੰਗੋਵਾਲ ਝੁੱਗੀਆਂ ਇੱਕ ਕਸਬਾ ਛੋਟਾ ਜਿਹਾ ਹੈ, ਜੋ ਕਿ ਪ੍ਰਵਾਸੀ ਮਜ਼ਦੂਰਾਂ ਨੇ ਇੱਥੇ ਵਸਾਇਆ ਹੈ ਔਰ ਸਾਰਿਆਂ ਦੀ ਵੋਟਾਂ ਬਣੀਆਂ ਹੋਈਆਂ, ਲੰਮੇ ਸਮੇਂ ਤੋਂ ਇੱਥੇ ਉਹ ਰਹਿ ਰਿਹਾ ਹੈ। ਤਾਂ ਪਹਿਲਾਂ ਝਾਤ ਮਰਵਾ ਦਿੰਦੇ ਹਾਂ ਇਸ ਛੋਟੇ ਜਿਹੇ ਕਬੀਲੇ ਤੇ, ਇਹ ਤੁਸੀਂ ਦੇਖ ਲਓ ਚਾਰੇ ਪਾਸੇ। ਉਸ ਤੋਂ ਬਾਅਦ ਮੈਂ ਸਾਰੀ ਗੱਲਬਾਤ ਦੱਸਦਾ ਕਿ ਇੱਥੇ ਕੀ ਹੁਣ ਹੋਣੀ ਵਰਤੀ ਹੈ, ਪੂਰੀ ਘਟਨਾ ਕੀ ਹੋਈ ਹੈ, ਵਾਰਦਾਤ ਕੀ ਹੋਈ ਹੈ। ਅਸੀਂ ਅਕਸਰ ਸੁਣਦੇ ਹਾਂ ਕਿ ਸਾਡੇ ਕਿਸੇ ਨੇ ਕੋਈ ਬੰਦਾ ਮਾਰਤਾ ਔਰ ਘਰ ਦੇ ਵਿੱਚ ਛੁਪਾ ਕੇ ਰੱਖ ਲਿਆ, ਪਰ ਇੱਥੇ ਗੱਲ ਨਾ ਤਾਂ ਛੁਪਾ ਕੇ ਰੱਖਿਆ, ਇਹ ਜ਼ਰੂਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਲੜਕੇ ਦੀ ਮੌਤ ਹੋਈ ਹੈ, ਉਮਰ ਤਕਰੀਬਨ 15 ਸਾਲ ਹੈ। ਪਰ ਹੋਇਆ ਅਸਲ ਦੇ ਵਿੱਚ ਕੀ ਹੈ, ਮੌਤ ਕਿਸ ਤਰ੍ਹਾਂ ਦੀ ਹੋਈ ਹੈ, ਕਿੱਦਾਂ ਹੋਈ ਹੈ, ਕੀ ਕਾਰਨ, ਰੋਂਦੀ ਕੁਰਲਾਉਂਦੀ ਮਾਂ ਦਾ ਹਾਲ ਨਹੀਂ ਦੇਖਿਆ ਜਾਂਦਾ। ਮਾਂ ਕੋਈ ਵੀ ਹੋਵੇ, ਚਾਹੇ ਪ੍ਰਵਾਸੀ ਦੀ ਹੋਵੇ ਜਾਂ ਫਿਰ ਸਾਡੇ ਪੰਜਾਬੀ ਦੀ ਹੋਵੇ, ਅਕਸਰ ਮਾਂ ਤਾਂ ਮਾਂ ਹੀ ਹੈ, ਮਾਂ ਦਾ ਦਰਦ ਕੋਈ ਕੋਈ ਜਾਣ ਸਕਦਾ ਹੈ। ਤਾਂ ਤਸਵੀਰ ਤੁਸੀਂ ਦੇਖਦੇ ਹੋ, ਇਹ ਸਾਹਮਣੇ ਮਾਂ ਬੈਠੀ ਹੈ। ਜਦੋਂ ਇੱਥੇ ਅਸੀਂ ਮੌਜੂਦ ਆਏ ਸੀ, ਸ਼ੁਰੂ ਕਵਰੇਜ ਕੀਤੀ ਤਾਂ ਦੋ ਤਿੰਨ ਵਾਰ ਤਾਂ ਦੰਦਲਾਂ ਪੈ ਗਈਆਂ, ਅੱਖਾਂ ਤੇ ਛਿੱਟੇ ਮਾਰੇ ਆ ਪਾਣੀ ਦੇ, ਤੇ ਬੁਰੇ ਹਾਲ ਕਹਿ ਸਕਦੇ ਹਾਂ ਪਰਿਵਾਰ ਦੇ ਹੈ। ਤਾਂ ਉਸ ਤੋਂ ਬਾਅਦ ਇੱਥੋਂ ਜੋ ਲੋਕ, ਇਸ ਬਸਤੀ ਦੇ ਲੋਕ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤਾਂ ਇਹ ਬਾਈ ਜੀ ਤੋਂ ਸ਼ੁਰੂ ਆਪਾਂ ਕਰ ਲੈਂਦੇ ਹਾਂ। ਬਾਈ ਜੀ, ਇੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਤੇ ਕੀ ਲੜਕੇ ਦਾ ਕੀ ਨਾਮ ਸੀਗਾ?
लड़के के ਕੀ ਨਾਮ ਥੇ? ਚੈਨ ਨਾਂ ਸਾ।
ਚੈਨ ਸੀ। ਇਹ ਲੜਕੇ ਦਾ ਪਿਤਾ ਜੀ ਹੈ?
ਪਿਤਾ ਜੀ ਹੈ।
ਇਹ ਪਿਤਾ ਜੀ ਹੈ। ਉਸ ਦਿਨ ਕੀ ਹੋਇਆ ਕੀ ਸੀਗਾ ਪੂਰਾ ਘਟਨਾਕ੍ਰਮ ਤੁਹਾਡੇ ਤੋਂ ਤਾਂ ਮੈਂ ਪੁੱਛ ਰਿਹਾ ਕਿਉਂਕਿ ਤੁਸੀਂ ਥੋੜੀ ਪੰਜਾਬੀ ਵਧੀਆ ਬੋਲ ਲੈਂਦੇ ਹੋ।
तो उस दिन ਇਦਾਂ ਗੱਲ ਹੋਇਆ, वो डीजे लगाया था, पार्टी उल्टी रखिया था।
ਜਿਨ੍ਹਾਂ ਨੇ ਮੁੰਡੇ ਦੀ ਉਹਦਾ ਪਾਰਟੀ, ਕੁੜੀ ਵਾਲੇ ਨੇ।
ਕੁੜੀ ਵਾਲੇ। हाँ, तो
ਅੱਛਾ, ਪਹਿਲਾਂ ਮੈਂ ਜੀ ਇੱਕ ਹੋਰ ਮੈਂ ਗੱਲ ਪੁੱਛਦਾ, ਇਹ ਮੁੰਡੇ ਦੀ ਡੈਥ ਤੁਸੀਂ ਕਹਿੰਦੇ ਹੋ ਕਿ ਡੈਥ ਹੋ ਗਈ ਹੈ, ਪਰ ਅਸਲ ਵਿੱਚ ਅਜੇ ਤੱਕ ਪੁਸ਼ਟੀ ਨਹੀਂ ਹੋਈ ਹੈ। ਤੁਸੀਂ ਕੁੜੀ ਵਾਲੇ ਦਾ ਜ਼ਿਕਰ ਕਰ ਰਹੇ ਹੋ, ਇਹ ਕੁੜੀ ਵਾਲੇ ਉਹਨਾਂ ਨਾਲ ਕੋਈ ਚੱਕਰ, ਕੋਈ ਰੌਲਾ ਸੀਗਾ, ਕੀ ਕਾਰਨ ਸੀਗਾ, ਸਾਰਾ ਦੱਸੋ।
ਕੁੜੀ ਵਾਲੇ ਕੇ ਅੱਗੇ ਕੋਈ ਗੱਲਬਾਤ ਹੋਗਾ, ਇੱਕ ਮਿੰਟ, ਗੱਲਬਾਤ ਹੋਗਾ।
ਹਾਂਜੀ।
तो वो हैगा, वो ਮੁੰਡੇ ਉਦਾਂ गया था मोटर चलाने वास्ते।
ਠੀਕ ਹੈ।
ਉੱਥੇ ਮੋਟਰ ਲੱਗਾ ਹੈਗਾ।
ਤੇ ਉਹ ਕੁੜੀ ਦੀ ਕਿੰਨੀ ਕੁ ਉਮਰ ਸੀਗੀ?
वो ਕੁੜੀ की उम्र हैगा वही 15-16 साल यही है।
15-16 ਸਾਲ।
ਹਾਂ।
ਯਾਨੀ ਕਿ ਇਸ ਪਰਿਵਾਰ ਦਾ ਜੋ ਮੁੰਡਾ ਸੀ, ਉਹ ਕੁੜੀ ਦੇ ਨਾਲ ਕੋਈ ਗੱਲਬਾਤ ਸੀਗੀ?
ਗੱਲਬਾਤ ਸੀ, ਤੇ ਇਦਾਂ ਗੱਲਬਾਤ थी, तो इस करके वो डीजे उधर डीजे लगा के डीजे लाया था।
ਦੂਜੇ ਕੁੜੀ ਵਾਲੇ ਨੇ ਡੀਜੇ ਲਾਏ ਸੀਗੇ? ਠੀਕ ਹੈ।
तो उधर डीजे चलता था, इधर ਮੁੰਡੇ का कूट काट के तो रस्से में बांध
ਨਹੀਂ, ਇੱਕ ਮਿੰਟ ਜੀ, ਇਹ ਜਦੋਂ ਉਧਰ ਡੀਜੇ ਚੱਲ ਰਿਹਾ ਸੀ ਤੇ ਮੁੰਡਾ ਇਸ ਘਰ ਵਿੱਚ ਉਹਦਾ ਇੱਥੇ ਮੌਜੂਦ ਸੀ, ਤੇ ਉੱਥੇ ਕੀ ਲੈਣ ਜਾਂਦਾ ਉਹ?
वो मोटर चलाने गया था।
ਉਹ ਮੋਟਰ ਚਲਾਉਣ ਗਿਆ ਸੀਗਾ?
ਜੀ।
ਠੀਕ ਆ, ਤੇ ਉਹਨਾਂ ਨੇ ਉੱਥੇ ਫੜ ਲਿਆ?
ਫੜ ਲਿਆ।
ਤੇ ਉਸ ਤੋਂ ਬਾਅਦ ਕੀ ਹੋਇਆ ਕਿ
ਉਹਨੂੰ ਫੜ ਕੇ ਰੱਸਾ ਮਾ ਬੰਨ੍ਹ ਕੇ ਉਹਨੂੰ ਕੁੱਟਿਆ।
ਤੁਸੀਂ ਕਹਿ ਰਹੇ ਹੋ ਕਿ ਰੱਸੇ ਨਾਲ ਬੰਨ੍ਹਿਆ, ਤੁਹਾਡੇ ਕੋਲ ਕੋਈ ਸਬੂਤ ਪ੍ਰੂਫ ਹੈ ਕਿ ਰੱਸੇ ਨਾਲ ਬੰਨ੍ਹਿਆ?
ਸਾਡੇ ਕੋਲ ਬੰਦਾ ਹੈਗਾ।
ਕੌਣ ਬਾਈ ਕਹਿ ਰਿਹਾ ਕਿ ਰੱਸੇ ਨਾਲ ਬੰਨ੍ਹ ਰਿਹਾ?
ਆ ਵਿਨੋਦ ਹੈਗਾ, ਵਿਨੋਦ।
ਵਿਨੋਦ, ਹਾਂ, ਵਿਨੋਦ ਬਾਈ ਜੀ, ਉਹਨਾਂ ਨੇ ਉਸ ਮੁੰਡੇ ਨੂੰ ਕਿੱਦਾਂ ਬੰਨ੍ਹਿਆ ਸੀਗਾ ਰੱਸੇ ਦੇ ਨਾਲ? ਕਿੱਦਾਂ ਸੀਗਾ ਉਹ ਗੱਲਬਾਤ?
ਜਦੋਂ ਟਾਈਮ ਹੋਇਆ ਨਾ ਅੱਧੀ ਰਾਤ, 12 ਕੁ ਟਾਈਮ ਸੀ, ਮੈਂ ਸੋ ਕੇ ਉੱਠਿਆ ਤਾਂ ਮੈਨੂੰ ਬਾਹਰ ਲੱਗਾ ਸੀ। ਬਾਹਰ ਲੱਗਾ ਸੀ ਤਾਂ ਮੈਂ ਸੋਚਿਆ, ਬਾਹਰ ਨਿਕਲਿਆ, ਪਾਣੀ ਭਰਿਆ ਕੋਈ ਡੱਬੇ ਬਰਤਨ 'ਚ, ਭਾਂਡੇ 'ਚ। तो मैं सोਚਿਆ कि उधर ਰੌਲਾ ਹੋ ਰਿਹਾ, ਲੜਾਈ ਹੋ ਰਿਹਾ, ਮੇਰਾ ਵੀ ਲੜਾਈ ਇਧਰ ਹੈਗਾ। ਇਹ ਕਹਿੰਦਾ ਕਿ ਉਧਰ ਜਾਵੇ, ਇਧਰ ਜਾਵੇ। ਮੈਂ ਸੋਚਿਆ ਕਿ ਇਧਰ ਜਾਵੇ ਪਹਿਲੋਂ।
ਨਹੀਂ, ਤੁਸੀਂ ਉਸ ਗੱਲ ਤੇ ਆਓ ਕਿ ਤੁਸੀਂ ਦੱਸੋ ਕਿ ਉਸ ਟਾਈਮ ਤੁਸੀਂ ਦੇਖਿਆ।
ਇੱਕ ਮਿੰਟ, ਮੈਨੂੰ ਤਾਂ ਬੋਲਣ ਦਿਓ।
ਗੱਲ ਨੂੰ ਲੰਮੀ ਨਾ ਜ਼ਿਆਦਾ ਕਰੋ, ਸ਼ਾਰਟ 'ਚ।
ਜ਼ਿਆਦਾ ਨਹੀਂ ਲੰਮੀ ਕਰਨਾ, ਛੋਟੀ ਹੀ ਕਰਨਾ।
ਹਾਂ।
ਮੈਂ ਸੋਚਿਆ ਕਿ ਉਧਰ ਜਾਵੇ ਕਿ ਇਧਰ ਜਾਵੇ, ਤਾਂ ਮੈਨੂੰ ਤਾਂ ਭੈਣ ਲਬਰਾ ਹੈਗਾ, ਮੈਂ ਇਧਰ ਜਾਣਾ ਪਹਿਲੇ। ਮੈਂ ਬਾਹਰ ਗਿਆ, ਉੱਥੋਂ ਆਇਆ, तो ਬਾਹਰ ਹੋ ਕੇ ਆਇਆ तो ਇਧਰ ਲੜਾਈ ਹੁੰਦਾ ਸੀ। ਤੇ ਮੈਂ ਫਿਰ ਆਇਆ ਬਾਹਰ ਹੋ ਕੇ, ਪੈਰ ਪੂਰ ਧੋਇਆ ਤਾਂ ਮੋਟਰ, ਸਾਡੇ ਮੋਟਰ ਟੂਟੀ 'ਚ ਚੱਲ ਰਿਹਾ ਸੀ। ਟਾਈਮ ਸੀਗਾ 12 ਦਾ।
12 ਰਾਤ ਦੇ ਵੱਜੇ ਹੋਏ ਸੀ।
12 ਦੇ ਰਾਤ ਵੱਜੇ ਸੀ। तो ਮੈਂ ਸੋਚਿਆ ਕਿ ਇਹ ਮੋਟਰ ਚੱਲ ਰਿਹਾ ਤੇ ਕਿਉਂ ਚੱਲ ਰਿਹਾ? ਇਧਰ ਲੜਾਈ ਵੀ ਹੋ ਰਿਹਾ ਸੀ, ਹੁਣ ਕੀ ਪਤਾ ਕਿਹਦੇ ਨਾਲ ਹੋ ਰਿਹਾ। ਤਾਂ ਮੈਂ ਗਿਆ ਉੱਥੇ, ਪੈਰ ਪੂਰ ਧੋ ਕੇ ਗਿਆ ਉੱਥੇ, ਤਾਂ ਕਹਿੰਦਾ ਕਿ ਲੜਾਈ ਹੋ ਰਿਹਾ, ਬੰਨ੍ਹਿਆ, ਬੰਨ੍ਹਿਆ, ਫਲਾਣੇ ਬੰਦੇ ਨੂੰ ਬੰਨ੍ਹਿਆ। ਮੈਂ ਦੱਸਿਆ, ਚਲ ਕੌਣ।
ਉੱਥੇ ਜਦੋਂ ਬਾਈ ਜੀ ਲੋਕ ਉੱਥੇ ਖੜੇ ਸੀ, ਉਹ ਜ਼ਿਕਰ ਕਰ ਰਹੇ ਸੀ ਕਿ ਮੁੰਡਾ ਉੱਥੇ ਬੰਨ੍ਹਿਆ ਹੋਇਆ?
ਬੰਨ੍ਹਿਆ ਸੀ।
ਰਾਤ ਨੂੰ 12 ਵਜੇ ਇੱਕ ਤਾਂ ਤੁਸੀਂ ਮੌਜੂਦ ਸੀ, ਤੁਹਾਡੇ ਤੋਂ ਇਲਾਵਾ ਕੋਈ ਹੋਰ ਵੀ ਸੀ ਉੱਥੇ?
ਕੋਈ ਨਹੀਂ ਸੀਗਾ। ਉਹ ਸਾਰੇ ਟੱਬਰ ਉਹਦਾ ਘਰੇ।
ਯਾਨੀ ਕਿ ਉਹਦਾ ਟੱਬਰ ਕਹਿ ਰਿਹਾ ਸੀ ਬੰਨ੍ਹ ਲਿਆ ਮੁੰਡਾ, ਬੰਨ੍ਹ ਲਿਆ।
ਸੀਗਾ।
ਅੱਛਾ, ਕੁੜੀ ਵਾਲੇ
ਡੰਡੇ ਲੈ ਕੇ, ਡੰਡੇ ਲੈ ਕੇ, ਕਿਰਪਾਨ ਲੈ ਕੇ, ਡੰਡੇ, ਸੱਬਲ, ਜਿੱਦਾਂ ਸਰੀਆ ਹੋਵੇ, ਕੋਈ ਬਰਤਨ ਹੋਵੇ, ਉਹ ਲੈ ਕੇ ਖੜਾ ਸੀਗਾ। ਮੈਂ ਉੱਥੇ ਗਿਆ ਤੋ ਦੱਸਿਆ, ਕਿਹਨੂੰ ਬੰਨ੍ਹਿਆ? ਤੇ ਕਹਿੰਦਾ ਫਲਾਣੇ ਨੂੰ ਬੰਨ੍ਹਿਆ। ਮੈਂ ਬੋਲਿਆ ਕਿ ਮੈਨੂੰ ਦੇਖਣ ਦੇ ਮਾੜਾ ਜਿਹਾ, ਕੌਣ ਬੰਦੇ ਹੈਗਾ। ਤੇ ਉੱਥੇ ਰੱਸਾ ਨਾਲ ਬੰਨ੍ਹਿਆ ਸੀਗਾ, ਹੱਥ, ਪੈਰ। ਉਹਦੇ ਬਾਅਦ ਮੈਨੂੰ ਬਾਹਰ ਕੱਢ ਦਿਆ, ਉਹ ਬੰਦੇ ਬਾਹਰ ਕੱਢ ਦਿਆ। ਤੋ ਇੱਕ ਬੰਦੇ ਔਰ ਸੀਗਾ, ਉਹਦੇ ਨਾਲ ਪੰਗਾ ਪੈ ਗਿਆ। ਮੈਂ ਉਹਨੂੰ ਛਡਾਇਆ ਉੱਥੇ ਤੇ ਮਾਰ ਕੇ ਤੇ ਉਹਨੂੰ ਰੱਖ ਦਿੱਤਾ ਸੀ। ਉਹਨੂੰ ਛਡਾਇਆ ਤੇ ਉਹ ਬੰਦੇ ਮੰਨ ਗਿਆ ਉਹ ਬੰਦੇ, ਮੈਂ ਘਰ ਭੇਜ ਦਿਆ ਉਹਨੂੰ, ਜਿਹਦੇ ਨਾਲ ਪੰਗਾ ਪਿਆ ਸੀ ਬਾਹਰ ਉਹ।
ਤੁਸੀਂ ਜਦੋਂ ਉੱਥੇ ਲੜਕੇ ਨੂੰ ਦੇਖਿਆ, ਹਾਂ, ਤੇ ਲੜਕੇ ਨੂੰ ਕੁੱਟਮਾਰ
ਪਹਿਲੋਂ ਮਰ ਗਿਆ ਸੀ।
ਪਹਿਲਾਂ ਮਰ ਗਿਆ ਸੀਗਾ।
ਮਰ ਗਿਆ ਸੀ।
ਤੁਸੀਂ ਆ ਕੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕਿ?
ਨਹੀਂ ਦੱਸਿਆ, ਕਿਸੇ ਨੂੰ ਨਹੀਂ ਦੱਸਿਆ।
ਤੁਸੀਂ ਕਿਉਂ ਨਹੀਂ, ਇੱਕ ਮਿੰਟ ਜੀ, ਇੱਥੇ ਬਹੁਤ ਸਾਰੇ ਘਰ ਆ, 1100 ਵੋਟ ਆ, ਤੁਸੀਂ ਕਿਉਂ ਨਹੀਂ ਦੱਸਿਆ? ਕੀ
ਇਦਾਂ ਨਹੀਂ ਦੱਸਿਆ ਮੈਨੂੰ, ਉਹ ਮੁੰਡੇ ਤੇ ਮੈਨੂੰ ਪਹਿਚਾਨ ਨਹੀਂ ਸੀਗਾ।
ਮੁੰਡੇ ਦਾ ਪਛਾਣ ਨਹੀਂ ਆਇਆ?
ਨਹੀਂ ਸੀਗਾ ਕਿ ਇਹਦਾ ਮੁੰਡੇ ਕਿਹਦਾ ਸੀਗਾ, ਨਹੀਂ ਸੀਗਾ, ਇਹ ਨਹੀਂ ਮੈਨੂੰ ਪਹਿਚਾਨ ਹੈ।
ਬਈ ਇੱਕ ਹੋਰ ਗੱਲ ਬਹੁਤ बहुत से जो लोग हैं जो दर्शक देख रहे होंगे, तो एक मन में सवाल और आ जाता है भी आपको उस लड़के का पहचान नहीं आया।
ਏ ਬੇਟਾ। नहीं आया।
लेकिन लड़का तो कोई और भी हो सकता है, जान तो सभी में है ना।
ਉਹ ਸਾਹਿਬ ਜੀ, ਪਹਿਲੋਂ ਮਰਿਆ ਸੀਗਾ, ਉਹ ਮਾਰ ਕੇ ਉਹਨੂੰ ਬੰਨ੍ਹ ਕੇ ਰੱਖਿਆ ਸੀ। ਮੈਂ ਉਹਨੂੰ ਵੀ ਦੱਸਿਆ, ਦੇਖ ਲਾ, ਤੂੰ ਮਰਿਆ ਹੈ ਨਾ, ਚੰਗੀ ਗੱਲ ਕੀਤਾ, ਇਹਨੂੰ ਬੰਨ੍ਹ ਕੇ ਰੱਖਿਆ, ਉਹ ਵੀ ਸੀ।
ਤੁਹਾਡੇ ਕਹਿਣ ਦਾ ਮਤਲਬ ਕਿ ਲੜਕੇ ਨੂੰ ਉੱਥੇ ਬੰਨ੍ਹਿਆ ਹੋਇਆ ਸੀਗਾ?
ਹਾਂ, ਬੰਨ੍ਹਿਆ ਸੀ। ਮੈਂ ਦੱਸਿਆ ਉਹਨੂੰ ਸਮਾਜ ਨੂੰ ਸਵੇਰੇ, ਹੈ ਨਾ।
ਰਾਤ ਨਹੀਂ, ਸਵੇਰੇ ਦੱਸਿਆ।
ਮੈਂ ਦੱਸਿਆ ਸਮਾਜ ਨੂੰ ਸਵੇਰੇ ਨੂੰ ਮਿਲਾ ਦੇ, ਤਾਂ ਜਿਹੜਾ ਨਿਰਣੇ ਹੋਊਗਾ, ਉਹ ਆਪੇ ਹੋ ਜਾਊਗਾ।
ਫਿਰ ਕੋਈ ਪੁਲਿਸ ਕੰਪਲੇਂਟ?
ਫਿਰ ਮੈਂ ਆ ਗਿਆ ਘਰੇ, ਮੈਂ ਘਰੇ ਆ ਗਿਆ। ਉਹਦੇ ਬਾਅਦ ਕੀ ਪਤਾ ਕਦੋਂ ਉਹਨੂੰ ਗੁੰਮ ਕੀਤਾ, ਨਹੀਂ ਕੀਤਾ, ਇਹ ਤਾਂ ਰੱਬ ਹਾਂ।
ਤੋਂ ਬਾਅਦ ਨਹੀਂ ਜਾਣਦਾ। ਇਸ ਤੋਂ ਬਾਅਦ ਅੱਗੇ ਗੱਲ ਬਾਈ ਜੀ, ਇੱਕ ਗੱਲ ਹੋਰ ਆ ਜਾਂਦੀ ਹੈ, ਕਹਿੰਦੇ ਇੱਕ ਬਾਈ ਇਹ ਕਹਿ ਰਹੇ ਕਿ ਅਸੀਂ ਲੜਕੇ ਨੂੰ ਬੰਨ੍ਹਿਆ ਹੋਇਆ ਸੀਗਾ। ਕੀ ਲੱਗਦਾ ਕਿ ਰਾਤ ਨੂੰ ਉਹਨਾਂ ਨੇ ਆ ਕੇ ਦੱਸਿਆ ਨਹੀਂ ਗਾ? ਜੇ ਦੱਸ ਜਾਂਦੇ ਤਾਂ ਸ਼ਾਇਦ ਕੋਈ ਬਚਾਅ ਹੋ ਜਾਂਦਾ, ਮੌਕੇ ਤੇ ਉੱਥੇ ਪਹੁੰਚ ਜਾਂਦੇ।
ਪਹੁੰਚ ਜਾਂਦੇ।
ਸਾਡੇ ਘਰੇ ਗਿਆ ਥਾ 2 ਵਜੇ ਰਾਤ में।
ਹਾਂਜੀ।
ਮੈਨੂੰ ਉਠਾਣੇ ਕੇ लिए। ਅਸੀਂ ਉੱਠੀਆਂ ਇਸ ਕਰਕੇ ਨਹੀਂ ਕਿ ਪੀਤੀ ਖਾਤੀ ਰਹੇ ਸਾਰੇ।
ਕੋਈ ਹੋਰ ਗੱਲਬਾਤ ਨਾ ਹੋ ਜਾਏ।
ਹੋਰ ਗੱਲਬਾਤ ਨਹੀਂ ਹੋ ਜਾਵੇ। ਸਾਡੇ ਘਰੇ ਗਿਆ ਥਾ, ਮੈਨੂੰ ਉਠਾਇਆ ਉਹਦੀ ਮਾਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਪੰਚਾਇਤ ਕਾ ਅਸੀਂ ਬੰਦੇ ਹੈਗਾ, ਪੰਚਾਇਤ ਵਿੱਚ ਸਵੇਰੇ ਪੰਚਾਇਤ ਕਰ ਲੂੰਗਾ, ਨਿਰਣੈ ਕਰ ਲੂੰਗਾ, ਸਰਪੰਚ ਸਾਹਿਬ ਲੈ ਜਾਊਂਗਾ, ਮੈਂਬਰ ਪੰਚਾਇਤ।
ਤੁਹਾਨੂੰ ਇਸ ਗੱਲ ਦਾ ਨਹੀਂ ਸੀ ਅੰਦਾਜ਼ਾ ਕਿ ਮੁੰਡਾ ਮਾਰਤਾ ਹੋਊਗਾ ਜਾਂ ਕਿੱਦਾਂ, ਇਸ ਦਾ ਨਹੀਂ ਸੀ ਪਤਾ?
ਇਹ ਨਹੀਂ ਪਤਾ ਥਾ ਕਿ ਮੁੰਡਾ ਨਹੀਂ, ਇਹ ਨਹੀਂ ਪਤਾ। ਤੇ ਉਹਨੂੰ ਟਾਈਮ ਦਿਆ ਕਿ ਤੁਸੀਂ 8 ਵਜੇ ਮੈਨੂੰ ਮੁੰਡੇ ਕਰ ਦਿਓ। उधर से आया जसवीर, वो दिया 4 बजे का टाइम, ਜੋ ਗੱਲ ਹੈਗਾ ਕਿ 4 ਵਜੇ, ਹਾਂ, ਪੰਚਾਇਤ ਮੈਂਬਰ ਹੈ, ਉਹ ਕਹਿੰਦਾ ਕਿ 8 ਵਜੇ, 4 ਵਜੇ ਤੱਕ ਦੇ ਦਿਓ। 4 ਵੀ ਵੱਜ ਗਿਆ, ਹੱਲੇ ਤੱਕ ਉਹਨੂੰ ਪਤਾ ਨਹੀਂ ਕਰ ਰਿਹਾ ਕਿਸੇ ਕੇ, ਤਬ 4 ਵਜੇ।
ਅੱਜ 4 ਦਿਨ ਹੋ ਗਏ, ਮੁੰਡੇ ਦਾ ਨਹੀਂ ਪਤਾ ਲੱਗਿਆ। ਥਾਣੇ ਦੇ ਵਿੱਚ ਕੋਈ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
4 बजे दिया तब कंप्लेन उसी दिन।
ਉਸੇ ਦਿਨ ਕੰਪਲੇਂਟ
हाँ, 4 बजे दिया। 4 बजे जब टाइम देख के फिर जाके 4 बजे उन्होंने।
ਤੇ ਇਹ ਲੜਕੇ ਦੇ ਪਿਤਾ ਜੀ ਆ?
ਹਾਂਜੀ।
ਤੇ ਇਹ ਲੜਕੇ ਦੇ ਪਿਤਾ ਜੀ ਆ, ਆਪਾਂ ਇਹਨਾਂ ਤੋਂ ਪੁੱਛਦੇ ਹਾਂ। भाई साहब, आपके लड़के के आप कह रहे हैं कि मौत हो गई है, डेथ हो गई है, पर अभी तक लड़के का कोई शव वगैरह नहीं मिला है, जिससे पुष्टि नहीं किया जा सकता कि आपके लड़के की डेथ हो गई है। एक मिनट, एक मिनट, ऐसे है कि आपका बेटा था, उन्हों की लड़की थी, आपस में कोई ਗੱਲਬਾਤ था तो आपने पहले आपको किसी अंदाजा था कि हमारा लड़का उधर जाता है या कोई और बात?
हमारे लड़का गया था पानी चलाने के लिए मोटर, अब मोटर चलाने के लिए गया, मोटरे लोगों ने पकड़ लिया, डीजे बज रहा था, दारू और कृपाण था।
हाँ, मैं ये वो आपकी बात में सहमत हूँ। मैं ऐसे ये मैं पूछना चाह रहा हूँ आपसे भी, आपके लड़के का उस लड़के से बातचीत था, जो सुनने में आ रहा है, सभी कह रहा है, कभी लड़के ने आपसे जिक्र किया हो, कभी घर में बताया हो? कई बार क्या होता है कि जब बेटा कोई ऐसे होता है तो घर वालों को पता चल जाता है। आपको पहले इसका पता था?
ना, हमारे पता नहीं कोई कोई पता नहीं था।
उसका था। कोई पता नहीं था?
तो इसके बाद गोड़ हाथ बांध के खुट्टा में गोड़ हाथ बांध के इसके बाद जाकर हम गए। हमारा एक बड़का लड़का है, वो गया, मैं गया, एकरे मारने लगा, लप्पड़ थप्पड़ दिया, अंगना नहीं घुसने दिया हमरे बच्चा के लेने के लिए।
ਤੁਸੀਂ ਮੈਂਬਰ ਪੰਚਾਇਤ ਹੋ ਜੀ। ਦੇਖੋ ਜੀ, ਤੁਸੀਂ ਇੱਕ ਮੈਂਬਰ ਪੰਚਾਇਤ ਤੋਂ, ਅਕਸਰ ਕੋਈ ਗੱਲਬਾਤ ਪਰਿਵਾਰ 'ਚ ਹੋ ਜਾਂਦੀ ਹੈ ਜਾਂ ਫਿਰ ਪਿੰਡ 'ਚ ਹੋ ਜਾਂਦੀ ਹੈ ਜਾਂ ਸਰਪੰਚ ਕੋਲ ਜਾਂ ਮੈਂਬਰ ਕੋਲ ਗੱਲ ਆ ਜਾਂਦੀ ਹੈ। ਤਾਂ ਇਸ ਪਰਿਵਾਰ ਦੀ ਜੋ ਲੜਕਾ ਸੀ, ਉਸ ਕੁੜੀ ਨਾਲ ਉਹਦਾ ਆਉਣਾ ਜਾਣਾ ਸੀ। ਉਸ ਤੋਂ ਪਹਿਲਾਂ ਵੀ ਕਦੇ ਕਿਸੇ ਨੇ ਦੱਸਿਆ, ਕੋਈ ਪਤਾ ਲੱਗਿਆ ਵੀ ਇਸ ਦੀ ਇਦਾਂ ਦੀ ਗੱਲਬਾਤ ਚੱਲ ਰਹੀ ਹੈ?
ਪਤਾ ਨਹੀਂ।
ਨਹੀਂ ਪਤਾ ਲੱਗਿਆ। ਕਿ ਉਹ ਪਰਿਵਾਰ ਕਿੱਦਾਂ ਦਾ ਹੈ ਜਿਨ੍ਹਾਂ ਨੇ ਉਹ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਕਹਿੰਦੇ
ਉਹ ਪਰਿਵਾਰ ਬਹੁਤ ਗੰਦਾ। ਇਹਦੇ ਪਹਿਲਾਂ ਵੀ ਕੁੜੀ ਉਹਦੇ ਗੰਦਾ ਆ, ਹੁਣ ਵੀ ਕੁੜੀ ਹੈਗਾ ਉਹਦੇ ਗੰਦਾ। ਇਹਦੇ ਵਿਵਹਾਰ ਹੈਗਾ ਇਦਾਂ ਦੀ।
ਉਹ ਵੀ ਪਰਿਵਾਰ ਆਪਣੇ ਤੁਹਾਡੇ ਪਿਛਲੇ ਪਿੰਡ ਬਿਹਾਰ ਜਾਂ ਯੂਪੀ ਤੋਂ ਹੀ?
ਉਹ ਬਿਹਾਰ ਦੀ ਹੈਗਾ।
ਉਹ ਵੀ ਬਿਹਾਰ ਤੋਂ ਆਇਆ?
ਹਾਂਜੀ।
ਉਹ ਬਿਹਾਰ ਤੋਂ ਆਇਆ।
ਹਾਂਜੀ।
ਤੇ ਹੁਣ ਪੁਲਿਸ ਥਾਣੇ 'ਚ ਕੰਪਲੇਂਟ ਵੀ ਦੇ ਦਿੱਤੀ ਹੈ, ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਜਦੋਂ ਪੁਲਿਸ ਥਾਣੇ ਪਹਿਲਾਂ ਦਿਨ ਗਿਆ, ਉੱਥੇ ਮੁੰਡਾ ਨੂੰ ਕੁੱਟ ਕੱਟ ਕਰਿਆ, ਜਰਾ ਮੁਲਾਜ਼ਮ ਫੜਿਆ, ਤੇ ਉਹ ਦੱਸਿਆ ਕਿ ਸੇ ਲਹਾਸ ਮੈਨੂੰ ਪੀ ਖਾ ਕੇ ਮੁੰਡੇ ਨੂੰ ਕੁੱਟਿਆ, ਮੁੰਡੇ ਨੂੰ ਕੁੱਟਿਆ ਤਾਂ ਮੁੰਡਾ ਕਾ ਮੌਤ ਹੋ ਗਿਆ। ਅਸੀਂ ਮੁੰਡੇ ਨੂੰ ਸਿੱਟਿਆ ਇਧਰ।
ਇਹ ਕਿਸ ਨੇ ਗੱਲ ਕੀਤੀ ਕਿ ਮੁੰਡੇ ਨੂੰ ਸੁੱਟਿਆ ਹੈ?
ਵਹੀ ਦੱਸਿਆ ਜਰਾ।
ਜਿਹਨੂੰ ਕੁੱਟਿਆ ਉਸਨੇ ਦੱਸਿਆ?
ਹਾਂ, ਬਿਲਾਸ, ਬਿਲਾਸ ਦੀ ਸਾਲਾ ਹੈਗਾ, ਇੱਕ ਹੋਰ ਹੈਗਾ ਬਿਲਾਸ ਦੀ ਭੰਜੇ, ਉਹ ਤਿੰਨੋਂ ਜਣੀ, ਇੱਕ ਜਮਾਈ ਹੈਗਾ ਬਿਲਾਸ ਦੀ। ਦੱਸਿਆ ਕਿ ਮੈਂ ਉਧਰੋਂ ਦੇ ਆਇਆ ਅਬਾਨ ਖਾਲਸਾ।
ਅਬਾਨ ਖਾਲਸਾ।
ਅਬਾਨ ਖਾਲਸਾ ਮੈਂ ਲਾਸ਼ ਸਿੱਟ ਆਇਆ ਦਰਿਆ ਤੇ, ਉੱਥੇ ਚੈੱਕ ਕਰਾਉਣ ਵੀ ਗਿਆ, ਪੁਲਿਸ ਗੁਮਰਿਆ ਕਰ ਦਿਆ। वो जाता है तो ਉੱਥੇ खड़ा नहीं होने देता है, ਭਜਾ देता है।
ਚਲੋ ਕੋਈ ਨਹੀਂ, ਤੁਸੀਂ ਇਹਨਾਂ ਨੂੰ ਕੋਈ ਚੰਗੀ ਥਾਂ ਤੇ ਬਿਠਾਓ। ਤਾਂ ਇਹ ਉਸ ਲੜਕੇ ਦੀ ਮਾਤਾ ਹੈ। ਦਰਅਸਲ ਗੱਲ ਕੀ ਹੋਈ, ਥੋੜੀ ਹਿੰਦੀ ਮੈਨੂੰ ਤੇ ਚੱਲ ਪਤਾ ਲੱਗਦਾ ਸੀ, ਸ਼ਾਇਦ ਜੋ ਤੁਸੀਂ ਦੇਖ ਰਹੇ ਹੋ ਸਮਝ ਕੇ ਇਹਨੂੰ ਨਹੀਂ ਆਉਂਦੀ ਹੋਊਗੀ। ਦਰਅਸਲ ਜੋ ਇਹ ਘਰ ਹੈ, ਇੱਧਰ ਕੈਮਰਾ ਦਿਖਾ ਦਿੰਦੇ ਆ, ਇਹ ਲੜਕੇ ਵਾਲਿਆਂ ਦਾ ਹੈ। ਇਹ ਪੱਲੀ, ਇਹ ਲੜਕੇ ਵਾਲਿਆਂ ਦਾ ਘਰ ਹੈ ਤੇ ਇਦੋਂ ਅੱਗੇ ਅੱਗੇ ਜਾ ਕੇ ਜੋ ਤਸਵੀਰਾਂ ਤੁਸੀਂ ਉੱਥੇ ਅਸੀਂ ਹੋ ਕੇ ਆਏ ਹਾਂ ਤੇ ਜੋ ਲੜਕੀ ਵਾਲਿਆਂ ਦਾ ਘਰ ਹੈ, ਜਿੱਥੇ ਕਿ ਇਹ ਬਾਈ ਕਹਿੰਦਾ ਸੀ, ਇੱਕ ਬਾਈ ਕਹਿੰਦਾ ਅਸੀਂ ਦੇਖਿਆ ਸੀਗਾ ਉੱਥੇ ਵੀ ਉੱਥੇ ਬੰਨਿਆ ਹੋਇਆ ਲੜਕਾ ਹੈ। ਤਾਂ ਉਹ ਲੜਕੀ ਵਾਲਿਆਂ ਦਾ ਘਰ ਸੀ ਤੇ ਆਪਸ ਦੇ ਵਿੱਚ ਇਹਨਾਂ ਦੇ ਕੋਈ ਸਬੰਧ ਸੀ ਲੜਕਾ ਔਰ ਲੜਕੀ ਦੇ। ਤੇ ਉਹ ਰਾਤ ਕੀ ਹੋਈ ਕਿ ਲੜਕਾ ਜੋ ਸੀ ਕਹਿੰਦੇ ਮੋਟਰ ਚਲਾਉਣ, ਇਹਨਾਂ ਮੁਤਾਬਕ ਕਹਿੰਦੇ ਕਿ ਮੋਟਰ ਚਲਾਉਣ ਗਿਆ, ਪਰ ਉਸ ਤੋਂ ਬਾਅਦ ਉਹਨਾਂ ਦੇ ਘਰ, ਲੜਕੀ ਵਾਲਿਆਂ ਦੇ ਘਰ ਚਲੇ ਜਾਂਦਾ ਹੈ ਤਾਂ ਉੱਥੇ ਇਲਜ਼ਾਮ ਲਗਾ ਰਿਹਾ ਕਿ ਸਾਡੇ ਲੜਕੇ ਦੀ ਉਹਨਾਂ ਬੰਨ੍ਹ ਲਿਆ। ਉਸ ਤੋਂ ਬਾਅਦ ਕਹਿੰਦੇ ਆ ਕਿ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸਾਡਾ ਲੜਕਾ ਪਤਾ ਨਹੀਂ ਕਿੱਥੇ ਸੁੱਟ ਦਿੱਤਾ, ਉਸ ਬਾਰੇ ਕੁਝ ਵੀ ਪਤਾ ਨਹੀਂ। ਜਦੋਂ ਸਾਡੀ ਗੱਲ ਇਸ ਦੇ ਸਬੰਧ ਵਿੱਚ ਮਹਿਤਪੁਰ SHO ਦੇ ਨਾਲ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਜੇ ਤਫਤੀਸ਼ ਚੱਲ ਰਹੀ ਹੈ, ਜੋ ਵਿਅਕਤੀ ਫੜੇ ਹੈ ਅਸੀਂ ਉਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ ਤੇ ਜਲਦ ਹੀ ਕੋਈ ਇੱਥੋਂ ਦਾ ਰਿਜ਼ਲਟ ਨਿਕਲੇਗਾ, ਜੋ ਕਾਰਵਾਈ ਬਣਦੀ ਹੈ। ਮੁੰਡਾ ਤਾਂ ਅਸੀਂ ਵਾਪਸ ਨਹੀਂ ਕਰ ਸਕਦੇ, ਸ਼ਾਇਦ ਜੇ ਜਿਉਂਦਾ ਹੈ ਤਾਂ ਵਾਪਸ ਹੋ ਜਾਊਗਾ, ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਪਰ ਅਗਲੀ ਅਪਡੇਟ ਕੀ ਹੋਏਗੀ ਮੈਂ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.